ਐਦਾਂ ਹੀ ਏਕਾ ਬਣਾ ਕੇ ਰੱਖਿਆ ਕਰੋ ਪੰਜਾਬੀਓ, ਏਕਤਾ ਦੇ ਵਿੱਚ ਹੈ ਸਾਰਾ ਕੁਛ। ਐਦਾਂ ਦੀਆਂ ਪਾਲਿਸੀਆਂ ਤੇ ਰੋਕ ਲਾਉਣ ਖਾਤਰ ਬਾਈ ਆਪਾਂ ਡਟ ਕੇ ਸਾਹਮਣਾ ਕਰਨਾ ਏ। ਤੇ ਹਾਂ, ਮਾਲਕ ਇੱਕ ਨਾ ਇੱਕ ਦਿਨ ਜਿੱਤ ਜ਼ਰੂਰ ਕਰਵਾਉਂਦਾ ਏ। ਤੇ ਰਾਤ ਇਹਨਾਂ ਨੇ ਆਪਣੇ ਲੈਂਡ ਪੂਲਿੰਗ ਸਕੀਮ ਰੱਦ ਕਰਤੀ। ਤੇ ਬਾਕੀ ਦੇਖੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ।
ਪੰਜਾਬ ਸਰਕਾਰ ਨੇ ਲੈਂਡ ਪੂਲਿੰਗ ਨੀਤੀ ਵਾਪਸ ਲੈ ਲਈ ਹੈ। ਲਗਾਤਾਰ ਪ੍ਰੈਸ਼ਰ ਸੀ, ਲਗਾਤਾਰ ਦਬਾਅ ਸੀ ਸਰਕਾਰ ਤੇ, ਲੋਕ ਮੈਦਾਨ ਦੇ ਵਿੱਚ ਕੁੱਦ ਚੁੱਕੇ ਸੀ। ਆਮ ਆਦਮੀ ਪਾਰਟੀ ਦੇ ਲੀਡਰਾਂ ਦਾ ਪਿੰਡਾਂ 'ਚ ਵੜਨਾ ਬੈਨ ਕਰ ਦਿੱਤਾ ਸੀ। ਲੁਧਿਆਣੇ ਦੇ ਪਿੰਡ ਹੋਣ, ਮਾਨਸਾ ਦੇ ਪਿੰਡ ਹੋਣ, ਜਗਰਾਉਂ ਦੇ ਪਿੰਡ ਹੋਣ, ਆਮ ਆਦਮੀ ਪਾਰਟੀ ਦੇ ਲੀਡਰਾਂ ਦਾ ਪੈਰ ਧਰਨਾ ਬੰਦ ਕਰ ਦਿੱਤਾ ਸੀ ਲੋਕਾਂ ਨੇ, ਜਿਸ ਦੇ ਰੋਹ ਦੇ ਚੱਲਦਿਆਂ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਇਹ ਨੀਤੀ ਵਾਪਸ ਲੈ ਲਈ ਗਈ ਹੈ, ਜਿਸ ਦੀ ਜਾਣਕਾਰੀ ਪੰਜਾਬ ਉਸਾਰੀ ਅਤੇ ਸ਼ਹਿਰੀ ਵਿਕਾਸ ਵਿਭਾਗ ਦੇ ਪ੍ਰਮੁੱਖ ਸਕੱਤਰ ਨੇ ਇਸ ਬਾਰੇ ਲਿਖਤੀ ਰੂਪ ਵਿੱਚ ਦੱਸਿਆ ਕਿ ਪੰਜਾਬ ਸਰਕਾਰ 14 ਮਈ 2025 ਨੂੰ ਜਾਰੀ ਲੈਂਡ ਪੂਲਿੰਗ ਨੀਤੀ ਨੂੰ ਵਾਪਸ ਲੈਂਦੀ ਹੈ। ਪੰਜਾਬ ਦੇ ਕਿਸਾਨਾਂ ਦੀ ਇਹ ਵੱਡੀ ਜਿੱਤ ਹੈ। ਚੇਤੇ ਰਹੇ ਕਿ ਇਸੇ ਲੈਂਡ ਪੂਲਿੰਗ ਪਾਲਿਸੀ ਤੇ ਮਾਨਯੋਗ ਹਾਈ ਕੋਰਟ ਨੇ 10 ਸਤੰਬਰ ਤੱਕ ਰੋਕ ਲਗਾਈ ਸੀ। ਕੱਲ੍ਹ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੋਂ ਜਦ ਪੁੱਛਿਆ ਗਿਆ ਪੱਤਰਕਾਰਾਂ ਨੇ, ਤਾਂ ਉਹ ਕਹਿੰਦੇ ਮਾਮਲਾ ਕੋਰਟ ਦੇ ਵਿੱਚ ਹੈ। ਕਈ ਸਾਥੀ ਵੀ ਇਹ ਗੱਲ ਪੁੱਛ ਰਹੇ ਸੀ ਕਿ ਮਾਮਲਾ ਕੋਰਟ 'ਚ ਹੈ, ਕੀ ਸਰਕਾਰ ਵਾਪਸ ਲੈ ਸਕਦੀ ਹੈ? ਤਾਂ ਇਹ ਸਹੀ ਸੀ, ਕਿਉਂਕਿ ਜਿਹੜਾ ਬੰਦਾ ਨੀਤੀ ਲੈ ਕੇ ਆਇਆ, ਜਿਹੜੀ ਸਰਕਾਰ ਨੀਤੀ ਲੈ ਕੇ ਆਇਆ, ਉਹ ਵਾਪਸ ਲੈ ਸਕਦੀ ਹੈ। ਸੋ ਹੁਣ ਇੱਕ ਵੱਡੀ ਕਿਸਾਨਾਂ ਦੀ ਜਿੱਤ ਹੋਈ ਹੈ ਕਿ ਲੈਂਡ ਪੂਲਿੰਗ ਪਾਲਿਸੀ ਰੱਦ ਹੋਈ ਹੈ।